ਆਜਨ ਕਾਬੇ ਸਰਹੱਦੀ ਪਿੰਡ ਰੇਤੇ ਵਾਲੀ ਪੈਣੀ ਤੇ ਆਸ-ਪਾਸ ਦੀ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੈ ਹੜ੍ਹ ਕਾਰਨ ਇੱਥੇ ਇੱਕ ਟਰੈਕਟਰ ਮਕੈਨਿਕ ਦੇ ਘਰ ਅਤੇ ਦੁਕਾਨ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ ਮਕੈਨਿਕ ਨੇ ਦੱਸਿਆ ਕਿ ਹਾੜ ਦਾ ਪੇਜ ਵਹਾ ਉਸ ਦੀ ਦੁਕਾਨ ਨੂੰ ਵੀ ਰੋੜ ਕੇ ਲੈ ਗਿਆ ਜਿਸ ਦੀ ਥਾਂ ਤੇ ਹੁਣ ਇੱਕ ਬਹੁਤ ਡੂੰਘਾ ਖੱਡਾ ਬਣ ਗਿਆ ਹੈ ਇਸ ਤੋਂ ਇਲਾਵਾ ਉਨ੍ਹਾਂ ਦੇ ਮਕਾਨਾਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ ਉਨ੍ਹਾਂ ਨੇ ਸਰਕਾਰ ਤੋਂ ਉਨ੍ਹਾਂ ਦੇ ਹੋਏ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ ਮੈਂ ਜਿੱਥੇ ਮਸ਼ੀਨਰੀ ਆਦੀ ਖੋਲਸਾਂ ਉਹ ਜਗ੍ਹਾ ਢਹਿ ਗਈ ਉਹ ਜਗਾ ਢਹਿ ਗਈ ਤੇ ਜਿਹੜਾ ਮਕਾਨਾਂ ਵਾਲੀ ਕੋੜੀ ਵੀ ਮਤਲਬ गिर ਗਈ ਮਤਲਬ ਤਰੇੜਾਂ ਆ ਗਈਆਂ ਡਿਗਣਨ ਤਿਆਰ ਆ ਬਾਕੀ ਇਹ ਸਭ ਵਿਦਾਊਟ ਜਿਹੜੀ ਰਸੋਈ ਐ ਉਹ ਨਿਉ ਬਹਿ ਗਈ ਥੱਲੇ ਅੱਛਾ ਉਹਦੇ ਬਾਅਦ ਮਕਾਨਾਂ ਚ ਸਮਾਨ ਕੱਢ ਕੇ ਅਸੀਂ ਉਚਾਈ ਤੇ ਰੱਖਾ ਉਚਾਈ ਤੇ ਰੱਖਿਆ ਉਚਾਈ ਤੇ ਰੱਖ ਕੇ ਤੇ ਬਾਕੀ ਅਸੀਂ ਆਦੀ ਮਾਲ ਮਨੀ ਜਿੰਨਾ ਗੌਂਡੀਆਂ ਕਰੇ ਸਮਾਨ ਸਿੱਟਿਆ ਗੌਂਡੀਆਂ ਕਰੇ ਉਹਨਾਂ ਦੀ ਜਗਾ ਮੇਰੀ ਜਗਾ ਨਾਲ ਉਚਾਈ ਚ ਸੀਗੀ ਹਾਂਜੀ ਤੇ ਜਿਹੜੀ ਕੇ ਮਤਲਬ ਹੋਣਾ ਪਾਣੀ ਪੈਣ ਕਰਕੇ ਅਸੀਂ ਆਦੇ ਮਕਾਨਾਂ ਤੇ ਨਹੀਂ ਬਹਿ ਸਕਦੇ ਸਾਹਮਣੇ ਆ ਦਿੱਸੀ ਜਾਂਦਾ ਜੀ ਪਾਣੀ ਜਿਹੜਾ ਕੇ ਇੱਥੋਂ ਅੱਗੇ ਰਸਤਾ ਨਹੀਂ ਲੱਗਣੇ ਦਾ ਹਾਂ ਕਿ ਹਾਲੇ ਸੁਣਨੇ ਚਾਹੀਏ ਵੀ ਹੋਰ ਵੀ ਪਾਣੀ ਆ ਰਿਹਾ ਹੈ ਕਿ ਖਾਸੀ ਫੇਰ ਗਵਾਂਡੀਆਂ ਦੇ ਘਰੇ ਬੈਠੇ ਆ ਕਾਨਾਂ ਦੀ ਤਰੇੜਾ ਗਈਆਂ ਮਕਾਨਾਂ ਦੇ ਮਕਾਨਾਂ ਨੂੰ ਤੇ ਰਸੋਈ ਨੂੰ ਤਰੇੜਾ ਆ ਗਈਆਂ ਖੱਡਾ ਆ ਮੇਰਾ ਤਕਰੀਬਨ 12 ਫੁੱਟ ਖੱਡਾ ਪੈ ਚੁੱਕਾ ਥੱਲੇ ਜਿਹੜਾ ਜਿੱਥੇ ਮੈਂ ਆਦੀ ਮਸ਼ੀਨ ਦੀ ਖੋਲਦਾ ਸੀ ਕਿ ਆ ਤੁਹਾਡੇ ਸਾਹਮਣੇ ਆਜੀ ਆ ਜੋ ਇਟ ਰੋੜਾ ਜੋ ਗਾਰਡਰ ਵਗੈਰਾ ਇਹ ਕੱਢ ਕੇ ਬਾਹਰ ਸਿਟੇ ਨੇ ਹਾਂ ਤੁਸੀਂ ਚਾਹੀ ਕੇ ਗਵਾਂਡੀਆਂ ਕਰ ਰਹੇ ਨੇ ਤੇ ਕਾਹੀ ਕੋਈ ਤਾਂ ਨੁਕਸਾਨ ਨਾ ਹੋ ਜਾਵੇ ਹੋਰ ਅਸੀਂ ਕਿਤੇ ਨਹੀਂ ਜਾ ਸਕਦੇ ਸੀ ਪਾਣੀ ਸਾਡੇ ਇੱਥੇ ਸੜਕ ਤੋਂ 2-2 ਫੁੱਟ ਉੱਚਾ ਪਾਣੀ ਚੱਲਦਾ ਰਿਹਾ ਸੜਕ ਤੋਂ ਕਿਨਾਰੇ ਤੋਂ ਬਾਕੀ ਦਾ ਵੇੜੇ 'ਚ ਤਕਰੀਬਨ 5 ਫੁੱਟ ਪਾਣੀ ਰਿਹਾ ਹੈ 4-5 4-5 ਫੁੱਟ ਉਹ ਪਾਣੀ ਚੱਲਣ ਦੀ ਜਿਹੜੀ ਲਖੀਰਾਂ ਦਿਸੇ ਜਾਂਦੀਆਂ ਨੇ ਹੱਲ ਹਾਂ ਹਾਲਾਂ ਵੀ ਪਾਣੀ ਮੌਜੂਦ ਹੈ ਵਿੱਚ ਸੰਤਾ ਸਰਕਾਰ ਤੋਂ ਦੁਨੀਆ ਸਾਰੀ ਜੋ ਦੇਖ ਸਕਦੇ ਨੇ ਮਕਾਨਾਂ ਦੀ ਇਹ ਹਾਇਤ ਵਾਸਤੇ ਮਕਾਨਾਂ ਦੀ ਮਤਲਬ ਸਾਰੀ ਤੋਂ ਮਾਜਾ ਮਤਲਬ ਰਿਟੇਅਰ ਕਰਨ ਵਾਸਤੇ ਬਾਕੀ ਦੁਕਾਨ ਜੋ ਧੀਰੀ ਹੈ ਦੁਕਾਨ ਦਾ ਜੋ ਕੋਈ ਤੁਹਾਡੇ ਸਾਹਮਣੇ ਹੀ ਆਏ ਜੀ ਆ ਸਮਾਨ ਸਿੱਕੇ ਬੈਠਾ ਗਾਡਰ ਕੋਟਰ ਜੇ ਬਾਹਰ ਕੱਢ ਕੇ ਤਾਂ ਇਹ ਟ੍ਰੋੜਾ ਆ ਗਿਰਿਆ ਬਾਹਰ ਕੱਢਿਆ ਤੇ ਆ ਮਸ਼ੀਨਰੀ ਸਾਹਮਣੇ ਹੀ ਖੜੀ ਹੈ ਜਿੱਦੇ ਉਹ ਕੰਮ ਕਰ ਰਹੀ ਸੀ ਇਹਨੂੰ ਸੰਗਲ ਪਾ ਕੇ ਤਾਤੂ ਦੇ ਨਾਲ ਕਢੀ ਰੱਖਿਆ